Budhlada ਡਿਪੂ ਵਿੱਚ PRTC ਦੇ ਮਹਿਕਮੇ ਵੱਲੋਂ ਭੁੱਖ ਹੜਤਾਲ ਜਾਰੀ। ਰਿਟਾਇਰ ਮੁਲਾਜ਼ਮਾਂ ਵੱਲੋਂ ਪੈਨਸ਼ਨ ਨਾ ਮਿਲਣ ਤੇ ਸਮੇਂ ਸਿਰ ਤੇ ਪੈਨਸ਼ਨਾਂ ਵਿੱਚ ਹੋਏ ਵਾਧੇ ਦਾ ਬਕਾਇਆ ਨਾ ਮਿਲਣ ਕਾਰਨ ਅਤੇ ਤਨਖਾਹਾਂ ਸਮੇਂ ਸਿਰ ਨਾ ਮਿਲਣ ਦੇ ਕਾਰਨ, ਮੈਡੀਕਲ ਬਿੱਲ ਨਾ ਮਿਲਣ ਦੇ ਕਾਰਨ। ਆਓ ਕਰਦੇ ਹਾਂ ਗੱਲਬਾਤ।
ਸਾਥੀ ਜੀ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਰਘਵੀਰ ਸਿੰਘ ਹੈ ਜੀ। ਮੈਂ ਪੈਨਸ਼ਨ ਐਸੋਸੀਏਸ਼ਨ ਦਾ ਉਰੇ ਜਨਰਲ ਸੈਕਟਰੀ ਹਾਂ।
ਤੇ ਜਿਹੜਾ ਇਹ ਤੁਸੀਂ ਧਰਨਾ ਲਾਇਆ ਹੋਇਆ ਭੁੱਖ ਹੜਤਾਲ ਦਾ, ਇਹ ਕਿਸ ਸੰਬੰਧ ਦੇ ਵਿੱਚ ਲਾਇਆ ਹੋਇਆ ਜੀ?
ਇਹ ਜੀ ਸਾਡੇ ਨਾ ਤਾਂ ਕਿਸੇ ਕਿਸੇ ਵੀ ਮਹੀਨੇ ਸਮੇਂ ਸਿਰ ਪੈਨਸ਼ਨ ਦਿੰਦੇ ਨੇ, ਨਾ ਤਨਖਾਹਾਂ ਦਿੰਦੇ ਨੇ ਤੇ ਨਾ ਹੀ ਪਿਛਲੇ ਬਕਾਏ ਦੇ ਰਹੇ ਨੇ। ਸਾਡੇ ਇੱਕ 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 16 ਤੋਂ ਸਾਡੇ ਬਕਾਏ ਪਏ, ਨਾ ਹੀ ਕਿਸੇ ਨੂੰ ਮੈਡੀਕਲ ਬਿੱਲ ਦੇ ਰਹੇ ਨੇ। ਇਸ ਕਰਕੇ ਸਾਡੀ ਸੈਂਟਰ ਬਾਡੀ ਨੇ ਇਹ ਸੰਘਰਸ਼ ਵਿੱਢਿਆ ਹੈ। ਹੁਣ ਇਸ ਤੋਂ ਬਾਅਦ ਵੀ ਅਸੀਂ ਹੋਰ ਜ਼ੋਰਦਾਰ ਸੰਘਰਸ਼ ਕਰਾਂਗੇ।
ਅੱਛਾ ਜੀ, ਤੁਹਾਨੂੰ ਕਿਵੇਂ ਲੱਗਦਾ, ਸਰਕਾਰ ਤੁਹਾਡੀਆਂ ਮੰਗਾਂ ਇਹ ਮੰਨ ਲੂਗੀ ਆਸਾਨੀ ਨਾਲ? ਤੁਸੀਂ ਭੁੱਖ ਹੜਤਾਲ ਦਾ ਰੱਖਿਆ ਜੀ।
ਮਨਾਵਾਂਗੇ ਜੀ, ਏਕਤੇ ਨਾਲ ਮਨਾਵਾਂਗੇ। ਅਸੀਂ ਸਾਰੇ ਮਹਿਕਮੇ ਨੂੰ ਕਰਾਂਗੇ ਇਕੱਠੇ।
ਕਿਉਂਕਿ ਸਰਕਾਰ ਤਾਂ PRTC ਬੱਸਾਂ ਵੇਚਣ ਦੀ ਤਿਆਰੀ ਕਰ ਚੁੱਕੀ ਹੈਗੀ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜੀ ਗੱਲ ਹੈ। ਲੋਕਾਂ ਨੇ ਜਿਹੜੇ ਭਰੋਸੇ ਨਾਲ ਸਰਕਾਰ ਬਣਾਈ ਸੀ, ਉਹ ਭਰੋਸਾ ਸਾਰਾ ਲੋਕਾਂ ਦਾ ਤੋੜਤਾ ਇਹਨਾਂ ਨੇ। ਆਉਣ ਵਾਲੀ 27 ਚ ਲੋਕ ਦੱਸ ਦੇਣਗੇ ਵੀ ਇਹ ਕੀ ਚਾਹੁੰਦੇ ਨੇ।
ਅੱਛਾ ਜੀ, ਇਹ PRTC ਦੀ ਕੋਈ ਭਰਤੀ ਵੀ ਨਹੀਂ ਕੱਢ ਰਹੇ ਜੀ, ਪਿਛਲੇ ਲੰਬੇ ਸਮੇਂ ਤੋਂ ਬੰਦ ਪਈ ਹੈ।
ਹਾਂ ਜੀ ਹਾਂ, ਬਹੁਤ ਸਾਡੇ ਮੁਲਾਜ਼ਮ ਵੀ ਬਹੁਤ ਸੰਘਰਸ਼ ਕਰ ਰਹੇ ਨੇ ਇਸ ਗੱਲ ਤੇ, ਜਾਬਰ ਜ਼ੁਲਮ ਕਰ ਰਹੇ ਨੇ ਉਹਨਾਂ ਤੇ ਵੀ ਵਿਚਾਰਿਆਂ ਤੇ। ਆ ਬੈਠੇ ਨੇ, ਕੇਸ ਝੂਠੇ ਪਰਚੇ ਪਾਏ ਨੇ ਇਹਨਾਂ ਨੇ, ਜੇਲ੍ਹਾਂ 'ਚ ਭੇਜਿਆ ਗਿਆ ਹੈ। ਜਦੋਂ ਕਿ ਮੁਲਾਜ਼ਮਾਂ ਦਾ ਆਪਦਾ ਹੱਕ ਹੁੰਦਾ ਹੈ ਆਪਦੀਆਂ ਹੱਕੀ ਮੰਗਾਂ ਮੰਨਣ ਦਾ, ਇਹ ਹੱਕ ਮੰਗ ਰਹੇ ਤੇ ਇਹਨਾਂ ਤੇ ਜ਼ਬਰ ਜ਼ੁਲਮ ਕੀਤਾ ਗਿਆ। ਬਹੁਤ ਮਾੜੀ ਗੱਲ ਕੀਤੀ ਹੈ। ਅੱਜ ਤੱਕ ਇਹੋ ਜਿਹੀ ਸਰਕਾਰ ਕੋਈ ਜ਼ਬਰ ਜ਼ੁਲਮ ਤੇ ਨਹੀਂ ਉਤਰੀ PRTC ਦੇ ਕਾਮਿਆਂ ਤੇ।
ਜਿਹੜਾ PRTC ਮਹਿਕਮੇ ਵਾਸਤੇ ਨਵਾਂ ਕਾਨੂੰਨ ਲਿਆਈ ਸੀ ਸਰਕਾਰ ਜੀ, ਜਿਹੜੀ ਕਿ ਸਟ੍ਰਾਈਕ ਵੀ ਹੋਈ ਸੀ 3-4 ਦਿਨ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਕਿਹੜਾ?
ਜਿਹੜੀ ਪਿੱਛੇ ਹੜਤਾਲ ਕਰੀ ਗਈ ਸੀ PRTC ਮਹਿਕਮੇ ਵੱਲੋਂ, ਨਵੇਂ ਕਾਨੂੰਨ ਆਏ ਸੀਗੇ।
ਉਹੀ ਦੱਸ ਰਹੇ ਹਾਂ ਜੀ ਅਸੀਂ ਵੀ ਇਹ ਕਿਲੋਮੀਟਰ ਸਕੀਮ ਬੱਸਾਂ ਪਾ ਰਹੇ ਨੇ।
ਹਾਂਜੀ ਹਾਂਜੀ।
ਅਸੀਂ ਮੰਗ ਰਹੇ ਹਾਂ ਸਰਕਾਰੀ ਬੱਸਾਂ, ਵੀ ਮਹਿਕਮੇ ਨੇ ਸਰਕਾਰੀ ਬੱਸਾਂ ਪਾਵੇ ਸਰਕਾਰ। ਇਹਨਾਂ ਨੇ ਮੌਜੂਦਾ ਮੁਲਾਜ਼ਮਾਂ ਨੇ ਸੰਘਰਸ਼ ਕੀਤਾ ਹੈ, ਹੜਤਾਲ ਕੀਤੀ, ਉਸੇ ਤੇ ਜ਼ਬਰ ਜ਼ੁਲਮ ਦੱਸ ਰਹੇ ਹਾਂ ਅਸੀਂ ਤੁਹਾਨੂੰ ਵੀ ਕਿਸੇ ਸਰਕਾਰ ਨੇ ਅੱਜ ਤੱਕ ਇੰਨਾ ਜ਼ੁਲਮ ਨਹੀਂ ਕਰਿਆ ਜਿੰਨਾ ਇਹ ਸਰਕਾਰ ਨੇ ਕਰਿਆ।
ਇਹ ਸਰਕਾਰ ਨੇ। ਅੱਛਾ, ਇੱਕ ਹੀ ਇਹਨਾਂ ਦਾ ਜਿਹੜਾ ਪਰਚਾ ਹੋਇਆ ਸੀ ਕੰਡਕਟਰ ਵੀਰਾਂ ਤੇ ਜਾਂ ਡਰਾਈਵਰ ਵੀਰਾਂ ਤੇ, ਤੇ ਉਹ ਅਜੇ ਤੱਕ ਇਹਨੇ ਸਰਕਾਰ ਨੇ ਮੰਨ ਕੇ ਰੱਦ ਕੀਤਾ ਨਹੀਂ ਜੀ?
ਉਹ ਹਜੇ ਰੱਦ ਨਹੀਂ ਕੀਤਾ, ਹਜੇ ਉਹ ਤਾਂ ਚੱਲ ਰਿਹਾ ਪ੍ਰੋਸੈਸ ਰੱਦ ਕਰਾਉਣ ਦਾ, ਨਹੀਂ ਫਿਰ ਵੱਡਾ ਜ਼ੋਰਦਾਰ ਸੰਘਰਸ਼ ਵਿੱਢਿਆ ਜਾਊਗਾ।
ਠੀਕ ਹੈ ਜੀ, ਤੁਹਾਡਾ ਇਹ ਜਿਹੜਾ ਸੰਘਰਸ਼ ਹੈ, ਇਹ ਕਿੰਨੇ ਟਾਈਮ ਤੋਂ ਚੱਲ ਰਿਹਾ ਜੀ ਇੱਥੇ?
ਇਹ ਅੱਜ ਤੋਂ ਸ਼ੁਰੂ ਕੀਤਾ ਜੀ ਅਸੀਂ।
ਬੁਢਲਾਡਾ। ਅੱਛਾ, ਅੱਜ ਤੋਂ ਸ਼ੁਰੂ ਕੀਤਾ ਜੀ।
24 ਘੰਟਿਆਂ ਲਈ। ਅਗਲਾ ਸੰਘਰਸ਼ ਅਸੀਂ ਆਪਣੀ ਸੈਂਟਰ ਬਾਡੀ ਦੇ ਕਹੇ ਤੇ ਜੋ ਵੀ ਲਿਖਣਗੇ ਉਹ ਕਰਾਂਗੇ। ਠੀਕ ਹੈ ਜੀ, ਮਿਹਰਬਾਨੀ।